ਤਾਂ ਇਹਦੇ ਨਾਲ ਪੰਥ ਦੇ ਵਿੱਚ ਰਾਜਨੀਤਿਕ ਤੌਰ ਤੇ ਬਹੁਤ ਵੱਡੀ ਕਿਸਮ ਦੀ ਤਬਦੀਲੀ ਦੀਆਂ ਸੰਭਾਵਨਾਵਾਂ ਦੇਖੀਆਂ ਜਾ ਸਕਦੀਆਂ। ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਹੈ ਜਿਹੜਾ, ਉਹਦਾ ਕਿੱਡਾ ਵੱਡਾ ਸਥਾਨ ਤੇ ਉਹ ਰਾਜਨੀਤਿਕ ਤੌਰ ਤੇ ਕਿੰਨੀ ਅਹਿਮੀਅਤ ਰੱਖਦਾ ਹੈ।
e-Mission Punjabi.
Punjab ਦੀ ਰਾਜਨੀਤੀ ਇਸ ਹਫ਼ਤੇ ਤੇ ਇਸ ਮੁੱਦੇ ਤੇ ਹੀ ਅਸੀਂ ਗੱਲਬਾਤ ਲੈ ਕੇ ਤੁਹਾਡੇ ਸਨਮੁਖ ਹਾਂ। ਮੇਰੇ ਨਾਲ ਜੁੜੇ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪ੍ਰੋਫੈਸਰ ਡਾਕਟਰ ਸਤਨਾਮ ਸਿੰਘ ਸੰਧੂ ਜੀ। ਸੋ ਸਤਨਾਮ ਸਿੰਘ ਸੰਧੂ ਸਾਹਿਬ, ਸਭ ਤੋਂ ਪਹਿਲਾਂ ਚੈਨਲ ਵੱਲੋਂ ਤੁਹਾਡਾ ਸਵਾਗਤ ਹੈ ਜੀ।
ਹਾਂ, ਧੰਨਵਾਦ ਜੀ।
ਸੰਧੂ ਸਾਹਿਬ, ਇਸ ਹਫ਼ਤੇ ਦੀ ਰਾਜਨੀਤੀ, ਇਸ ਹਫ਼ਤੇ ਉੱਤੇ ਪੰਜਾਬ ਕਿੱਥੇ ਖੜਾ ਹੈ, ਜਿਨ੍ਹਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਡੇਰਾ ਬਿਆਸ ਮੁਖੀ ਦੀਆਂ ਸਰਗਰਮੀਆਂ ਰਾਜਸੀ ਪੱਧਰ ਦੀਆਂ, ਧਾਰਮਿਕ ਪੱਧਰ ਦੀਆਂ, ਪੰਜਾਬ ਵਿਧਾਨ ਸਭਾ ਦੇ ਵਿੱਚ ਹੜ੍ਹਾਂ ਦੇ ਮੁੱਦੇ ਉੱਤੇ ਜਿਹੜਾ ਵਿਸ਼ੇਸ਼ ਸੈਸ਼ਨ ਤੇ ਦੂਜੇ ਬੰਨੇ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਜਿਹੜੀ ਫਰਾਰ ਨੇ, ਫਰਾਰੀ ਦੌਰਾਨ ਉਹਨਾਂ ਦੀ ਇੱਕ ਅਗਲੀ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ, ਉਹਦੇ ਇਰਦ ਗਿਰਦ ਕਿਵੇਂ ਦੇਖਦੇ ਆ ਅਜਿਹਾ ਸਾਰਾ ਕੁਝ? ਸਭ ਤੋਂ ਪਹਿਲਾਂ ਆਪਾਂ ਜੇਕਰ ਸ਼ੁਰੂ ਕਰੀਏ ਡੇਰਾ ਬਿਆਸ ਮੁਖੀ ਦੀਆਂ ਸਰਗਰਮੀਆਂ, ਉਹਦੇ ਸਰਗਰਮੀਆਂ ਦੇ ਇਰਦ ਗਿਰਦ ਵੱਖਰੇ ਵੱਖਰੇ ਕੋਣ ਜੀ ਡਾਕਟਰ
ਭਿੰਡਰ ਸਾਹਿਬ, ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਜਿੰਨੇ ਵੀ ਡੇਰੇ ਹੈ, ਉਹ ਰਾਜਨੀਤਿਕ ਤੌਰ ਤੇ ਕਾਫੀ ਸਰਗਰਮ ਹੈ। ਜੇ ਇਕੱਲੇ ਸਿਰਫ ਆਪਾਂ ਪੰਜਾਬ ਦੇ ਡੇਰੇ ਦੀ ਜਾਂ ਪੰਜਾਬ ਨਾਲ ਸੰਬੰਧਿਤ ਡੇਰੇ ਦੀ ਗੱਲ ਥੋੜ੍ਹੀ ਜਿਹੀ ਹੋਰ ਵਧਾ ਕੇ ਕਰੀਏ, ਤਾਂ ਜਿਹੜੇ ਗੁਰਮੀਤ ਰਾਮ ਰਹੀਮ ਜੀ ਸੱਚੇ ਸੌਦੇ ਸਰਸਾ ਡੇਰੇ ਵਾਲੇ ਹੈ, ਉਹਨਾਂ ਦੀ ਸਰਗਰਮੀ ਬਾਰੇ ਵੀ ਜਾਣਦੇ ਹਾਂ ਕਿ ਜਦੋਂ ਵੀ ਕਿਤੇ ਚੋਣਾਂ ਹੁੰਦੀਆਂ ਤਾਂ ਉਦੋਂ ਹੀ ਉਹਨਾਂ ਨੂੰ ਪੈਰੋਲ ਦਿੱਤੀ ਜਾਂਦੀ ਹੈ ਤੇ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਉਹਨਾਂ ਨੂੰ ਦੇਣ ਵਾਲੀ ਪੈਰੋਲ ਹੈ ਜਿਹੜੀ, ਉਹ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਦੇ ਵਿੱਚ ਸਹਾਇਤਾ ਕਰਦੀ ਹੈ। ਇਹ ਆਮ ਲੋਕਾਂ ਦੀ ਧਾਰਨਾ ਹੈ। ਇਸੇ ਪ੍ਰਕਾਰ ਜੇ ਅਸੀਂ ਡੇਰਾ ਬਿਆਸ ਮੁਖੀ ਦੀ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਉਹ ਕਾਫੀ ਰਾਜਨੀਤਿਕ ਤੌਰ ਤੇ ਵੱਡੇ ਪੱਧਰ ਦੀ ਸਰਗਰਮੀ ਦੇ ਨਾਲ ਜੁੜੇ ਹੋਏ ਦੇਖੇ ਜਾ ਸਕਦੇ ਆ। ਭਾਵੇਂ ਸਿੱਧੇ ਤੌਰ ਤੇ ਡੇਰਾ ਬਿਆਸ ਮੁਖੀ ਜਾਂ ਉਹਨਾਂ ਦੇ ਪੈਰੋਕਾਰ ਹੈ ਜਿਹੜੇ, ਉਹ ਇਹ ਕਲੇਮ ਕਰਦੇ ਆ ਕਿ ਉਹ ਕਿਸੇ ਰਾਜਨੀਤਿਕ ਪਾਰਟੀ ਦਾ ਹਿੱਸਾ ਨਹੀਂ ਹੈ, ਪਰ ਫਿਰ ਵੀ ਜਦੋਂ ਉਹਨਾਂ ਕੋਲੇ ਕੇਂਦਰੀ ਰਾਜਨੀਤੀ ਦੇ ਵੱਡੇ ਬੰਦੇ, ਭਾਵੇਂ ਉਹ ਪ੍ਰਧਾਨ ਮੰਤਰੀ ਸਾਹਿਬ ਹੋਣ, ਭਾਵੇਂ ਉਹ ਭਾਰਤੀ ਜਨਤਾ ਪਾਰਟੀ ਦੇ ਹੋਰ ਉੱਘੇ ਨੇਤਾ ਹੋਣ, ਜਦੋਂ ਹੀ ਉਹ ਡੇਰੇ ਤੇ ਆ ਕੇ ਮਿਲਦੇ ਆ ਤਾਂ ਉਹਦੇ ਕਿਤੇ ਨਾ ਕਿਤੇ ਰਾਜਨੀਤਿਕ ਅਰਥ ਹੈ ਜਿਹੜੇ, ਉਹ ਜ਼ਰੂਰ ਕੱਢੇ ਜਾਂਦੇ ਆ। ਪਰ ਇਸ ਦੇ ਨਾਲ ਹੀ ਇੱਕ ਸਭ ਤੋਂ ਵੱਡੀ ਸਰਗਰਮੀ ਉਹ ਵੀ ਮੰਨੀ ਜਾਂਦੀ ਹੈ ਜਿਹਦੇ ਬਾਰੇ ਕਿਸੇ ਨੇ ਵੀ ਕਿਆਸ ਨਹੀਂ ਕੀਤਾ ਸੀ, ਜਦੋਂ ਡੇਰਾ ਮੁਖੀ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਲਈ ਜੇਲ੍ਹ ਦੇ ਵਿੱਚ ਚਲੇ ਗਏ ਤੇ ਉੱਥੇ ਮੁਲਾਕਾਤ ਕੀਤੀ। ਇਸ ਮੁਲਾਕਾਤ ਨੂੰ ਲੈ ਕੇ ਪੰਜਾਬ ਦੇ ਵਿੱਚ, ਕਿਉਂਕਿ ਉੱਥੇ ਪਹਿਲਾਂ ਹੀ ਖਾਸ ਕਰਕੇ ਅਕਾਲੀ ਦਲ ਦੀ ਰਾਜਨੀਤੀ ਦੇ ਵਿੱਚ ਬਹੁਤ ਉਥਲ-ਪੁਥਲ ਮੱਚੀ ਹੋਈ ਹੈ, ਉਸ ਸਰਗਰਮੀ ਨੂੰ ਬਹੁਤ ਸਾਰੇ ਕੋਣਾਂ ਤੋਂ ਦੇਖਿਆ ਜਾ ਰਿਹਾ ਹੈ। ਇੱਕ ਪਾਸੇ ਇਹ ਕਿਹਾ ਜਾ ਰਿਹਾ ਹੈ ਕਿ ਕੀ ਪੰਜਾਬ ਦੇ ਵਿੱਚ ਕੋਈ ਨਵੀਂ ਕਿਸਮ ਦੀ ਰਾਜਨੀਤਿਕ ਪਰੰਪਰਾ ਚੱਲਣ ਵਾਲੀ ਹੈ ਜਿਹਦੇ ਵਿੱਚ ਬਿਕਰਮ ਮਜੀਠੀਆ ਨੂੰ ਮਹੱਤਵ ਦਿੱਤਾ ਜਾ ਰਿਹਾ ਹੈ। ਦੂਸਰੀ ਗੱਲ ਇਹ ਚੱਲੀ ਕਿ ਕਿਤੇ ਕੋਈ ਕੇਂਦਰ ਦੀ ਰਾਜਨੀਤੀ ਦਾ ਏਜੰਡਾ ਲੈ ਕੇ ਤਾਂ ਬਾਬਾ ਜੀ ਉਹਨਾਂ ਨੂੰ ਮਿਲਣ ਨਹੀਂ ਗਏ ਸੀ।
ਤੀਸਰਾ, ਬਾਬਾ ਜੀ ਦੀਆਂ ਸਰਗਰਮੀਆਂ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕੁਝ ਹੋਰ ਵੀ ਵੱਡੇ ਨੇਤਾਵਾਂ ਨਾਲ ਮੀਟਿੰਗ ਕੀਤੀ, ਉਹਨਾਂ ਸਾਰੀਆਂ ਨੂੰ ਇੱਕ ਦੂਜੇ ਨਾਲ ਜੋੜ ਕੇ ਵੀ ਦੇਖਿਆ ਜਾ ਰਿਹਾ ਹੈ। ਤੇ ਇਹ ਸਾਰੀਆਂ ਸਰਗਰਮੀਆਂ ਸਿੱਧੇ ਜਾਂ ਅਸਿੱਧੇ ਢੰਗ ਨਾਲ ਆਉਣ ਵਾਲੇ ਸਮੇਂ ਦੇ ਵਿੱਚ 2027 ਦੀਆਂ ਚੋਣਾਂ ਨਾਲ ਜੋੜ ਕੇ ਵੀ ਦੇਖੀਆਂ ਜਾ ਰਹੀਆਂ। ਮੈਨੂੰ ਇਹ ਲੱਗਦਾ ਹੈ ਕਿ ਜਿੱਥੇ ਇੱਕ ਪਾਸੇ ਪੰਜਾਬ ਦਾ ਵੱਡਾ ਹਿੱਸਾ ਜਿਹੜਾ ਉਹ ਕਿਸਾਨਾਂ ਨੂੰ ਬਚਾਉਣ ਦੇ ਵਿੱਚ ਉਲਝਿਆ ਹੋਇਆ ਹੈ, ਲੋਕ ਹੈ ਜਿਹੜੇ ਉਹ ਇੱਕ ਕਿਸਮ ਦੀ ਕਾਰ ਸੇਵਾ ਦੇ ਵਿੱਚ ਲੱਗੇ ਹੋਏ ਹੈ, ਦੂਸਰੇ ਪਾਸੇ ਬਾਬਾ ਜੀ ਦੀ ਸਰਗਰਮੀ ਹੈ ਜਿਹੜੀ ਉਹ ਅਚਾਨਕ ਹੀ ਸਾਹਮਣੇ ਆਉਂਦੀ ਹੈ, ਜਿਹਦੀ ਅੱਜ ਤੋਂ 2 ਹਫ਼ਤੇ 3 ਹਫ਼ਤੇ ਪਹਿਲਾਂ ਕਿਸੇ ਵੀ ਵਿਅਕਤੀ ਵੱਲੋਂ ਕਿਆਸਰਾਈ ਨਹੀਂ ਕੀਤੀ ਜਾ ਰਹੀ ਸੀ। ਤੇ ਇਸ ਤੇ ਹੋ ਸਕਦਾ ਹੈ ਅਕਾਲੀ ਦਲ ਦਾ ਜਿਹੜਾ ਵਿਰੋਧੀ ਧੜਾ ਮੰਨਿਆ ਜਾਂਦਾ ਹੈ, ਜਿਸ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਵੀ ਪ੍ਰਮੁੱਖ ਭੂਮਿਕਾ ਨਿਭਾ ਰਹੇ ਹੈ, ਉਹਨਾਂ ਨੂੰ ਵੀ ਸ਼ਾਇਦ ਅਜੇ ਤੱਕ ਸਮਝ ਨਾ ਆਈ ਰਹੀ ਹੋਵੇ ਕਿ ਇਹ ਸਾਰੀ ਗੱਲ ਕਿੱਧਰ ਨੂੰ ਜਾ ਰਹੀ ਹੈ। ਕਿ ਡੇਰਾ ਮੁਖੀ ਹੈ ਜਿਹੜੇ ਉਹ ਸਾਰੇ ਅਕਾਲੀ ਦਲ ਦੀ ਰਾਜਨੀਤੀ ਵਾਲੇ ਵਿਅਕਤੀਆਂ ਨੂੰ ਇਕੱਠਾ ਕਰ ਰਹੇ ਹੈ, ਕਿ ਉਹ ਸਾਰੀ ਸਿੱਖ ਰਾਜਨੀਤੀ ਦਾ ਕੇਂਦਰੀ ਧੁਰਾ ਬਣਨਾ ਚਾਹੁੰਦੇ ਹੈ। ਤੁਹਾਨੂੰ ਇਹ ਵੀ ਪਤਾ ਹੋਣਾ ਕਿ ਪਿਛਲੇ ਦਿਨਾਂ ਦੇ ਵਿੱਚ ਉਹ ਸ਼੍ਰੀ ਹਰਿਮੰਦਰ ਸਾਹਿਬ ਵੀ ਗਏ ਸੀ, ਕਿ ਉਹ ਆਪਣੇ ਆਪ ਨੂੰ ਮੁੱਖ ਧਾਰਾ ਨਾਲ ਜੋੜਨਾ ਚਾਹੁੰਦੇ ਹੈ। ਇੱਥੇ ਮੇਰਾ ਮੁੱਖ ਧਾਰਾ ਤੋਂ ਮਤਲਬ ਸਿੱਖ ਪੰਥ ਨਾਲ, ਸਿੱਖ ਸਿਆਸਤ ਨਾਲ, ਸਿੱਖ ਸਮਾਜ ਨਾਲ। ਇਹਨਾਂ ਸਾਰਿਆਂ ਦੇ ਵਿੱਚੋਂ ਕੇਂਦਰੀ ਏਜੰਡਾ ਕਿਹੜਾ ਹੈ, ਇਹ ਅਜੇ ਤੱਕ ਸਪਸ਼ਟ ਨਹੀਂ ਹੈ। ਕਿ ਰਾਜਨੀਤੀ ਉਹਨਾਂ ਦਾ ਕੇਂਦਰੀ ਏਜੰਡਾ ਹੈ, ਕਿ ਉਹ ਸਿੱਖ ਸਮਾਜ ਦੇ ਨਾਲ ਜੁੜਨਾ ਚਾਹੁੰਦੇ ਹੈ, ਜਾਂ ਸਮੁੱਚੇ ਸਿੱਖ ਸਮਾਜ ਦੇ ਵਿੱਚ ਆਪਣੀ ਪ੍ਰਵਾਨਗੀ ਬਣਾਉਣੀ ਚਾਹੁੰਦੇ ਹੈ। ਇਹ ਸਾਰੇ ਬਹੁਤ ਸਾਰੇ ਸਵਾਲ ਹੈ ਜਿਹੜੇ ਆਉਣ ਵਾਲੇ ਦਿਨਾਂ ਵਿੱਚ ਸਪਸ਼ਟ ਹੋਣ ਦੀ ਸੰਭਾਵਨਾ ਹੈ।
ਡਾਕਟਰ ਸਾਹਿਬ, ਪਿਛਲੇ ਸਮੇਂ, ਕਹਿਣ ਦਾ ਭਾਵ ਕਿ ਪਿਛਲੇ ਸਾਲ ਡੇਰਾ ਮੁਖੀ ਬਿਆਸ ਦੀ ਜਿਹੜੀ ਬੰਦ ਕਮਰਾ ਬੈਠਕ ਉਹ ਗਿਆਨੀ ਹਰਪ੍ਰੀਤ ਸਿੰਘ ਨਾਲ ਹੁੰਦੀ ਹੈ।
ਜੀ।
ਉਸ ਤੋਂ ਬਾਅਦ ਹੁਣ ਗਿਆਨੀ ਹਰਪ੍ਰੀਤ ਸਿੰਘ ਸ਼੍ਰੋਮਣੀ ਅਕਾਲੀ ਦਲ, ਜਿਹੜਾ ਨਵਾਂ ਅਕਾਲੀ ਦਲ ਮੁੜ ਸੁਰਜੀਤ ਵਾਲਾ, ਉਹਦੇ ਉਹ ਪ੍ਰਧਾਨ ਨੇ। ਉਹ ਸਰਗਰਮੀ ਉਸ ਸਮੇਂ ਹਾਲੇ ਖੁੱਲ੍ਹ ਕੇ ਸਾਹਮਣੇ ਨਹੀਂ ਆਈ ਕਿ ਉਹ ਬੰਦ ਕਮਰਾ ਬੈਠਕ ਦੇ ਵਿੱਚ ਕਿਹੜੀ ਕਿਹੜੀ ਗੱਲਬਾਤ ਹੁੰਦੀ ਹੈ। ਪਰੰਤੂ ਹੁਣ ਇੱਕ ਓਪਨ ਬੈਠਕ ਹੁੰਦੀ ਹੈ, ਜਿਹੜਾ ਬੁੱਢਾ ਦਲ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ 96 ਕਰੋੜ ਦੇ ਮੁਖੀ ਬਾਬਾ ਬਲਬੀਰ ਸਿੰਘ ਜੀ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਡੇਰਾ ਬਿਆਸ ਮੁਖੀ ਉਹਨਾਂ ਦੇ ਕੋਲ ਜਾਂਦੇ ਆ।
ਬਲਬੀਰ ਸਿੰਘ।
ਬਕਾਇਦਾ ਨਿਹੰਗ ਦਲ ਵੱਲੋਂ ਉੱਥੇ ਜਿਹੜੇ ਪ੍ਰਮੁੱਖ ਹਸਤੀਆਂ ਸੀ ਬਾਬਾ ਬਲਬੀਰ ਸਿੰਘ ਸਮੇਤ, ਉਹਨਾਂ ਨੂੰ ਨੀਲਾ ਸਰੋਪਾ ਸਨਮਾਨ ਨਾਲ ਪਾਇਆ ਜਾਂਦਾ, ਨੀਲਾ ਸਰੋਪਾ ਸਨਮਾਨ ਕਰਕੇ ਕਿਰਪਾਨ ਦਿੱਤੀ ਜਾਂਦੀ ਹੈ ਤੇ ਉੱਥੇ ਉਹਨਾਂ ਦਾ ਇੱਕ ਸੰਵਾਦ ਵੀ ਹੁੰਦਾ ਹੈ। ਅਕਸਰ ਹੀ ਬਾਬਾ ਬਿਆਸ ਜਿਹੜੇ ਮੁਖੀ ਨੇ ਉਹ ਘੱਟ ਹੀ ਜਿੱਥੇ ਵੀ ਜਾਂਦੇ ਆ, ਜਿਹੜਾ ਵੀਡੀਓ ਦੇ ਵਿੱਚ ਉਹਨਾਂ ਦੇ ਕੋਈ ਬੋਲ ਨਹੀਂ ਸਾਹਮਣੇ ਆਉਂਦੇ, ਤਕਰੀਬਨ ਉਹ ਹੱਥ ਜੋੜ ਕੇ ਹੀ ਸੰਗਤ ਨੂੰ ਨਤਮਸਤਕ ਹੁੰਦੇ ਆ। ਜਿਹੜੀ ਆਪਣੀ ਸੰਗਤ ਵੀ ਉਹਨਾਂ ਦੀ ਡੇਰਾ ਨਾਲ ਜੁੜੀ ਰਾਧਾ ਸੁਆਮੀ ਦੀ, ਆਮ ਤੌਰ ਤੇ ਉਹ ਜਿਵੇਂ ਨਾਭੇ ਗਏ ਸੀ, ਬਿਕਰਮ ਮਜੀਠੀਆ ਨੂੰ ਤਾਂ ਆਪਣੀ ਸੰਗਤ ਨੂੰ ਉਹਨਾਂ ਨੇ ਹੱਥ ਹੀ ਜੋੜੇ, ਨਤਮਸਤਕ ਹੋਏ। ਪਰੰਤੂ ਜਿਹੜਾ ਬਾਬਾ ਬਲਵੀਰ ਸਿੰਘ ਨਾਲ ਗੱਲਬਾਤ ਲੰਮੀ ਚੌੜੀ ਹੋਈ ਉਹਨਾਂ ਦੀ, ਅੱਧਾ ਪੌਣਾ ਘੰਟਾ ਦੇ ਕਰੀਬ, ਉਹਦੇ ਵਿੱਚ ਉਹ ਗੱਲਬਾਤ ਵੀ ਹੁੰਦੀ ਹੈ ਤੇ ਨਿਮਰ ਸੇਵਾ ਦੀ ਗੱਲ ਹੁੰਦੀ ਹੈ, ਅਕਾਲ ਤਖਤ ਦੇ ਜਥੇਦਾਰ ਦੀ ਗੱਲ ਤੱਕ ਪਹੁੰਚਦੀ ਹੈ। ਥੋੜਾ ਇਹਨੂੰ ਖੋਲਿਓ, ਇਹਨੂੰ ਕਿਵੇਂ ਦੇਖਦੇ ਹਾਂ ਆਪਾਂ? ਇੱਕ ਬੰਦ ਕਮਰਾ ਬੈਠਕ ਗਿਆਨੀ ਹਰਪ੍ਰੀਤ ਸਿੰਘ ਤੋਂ ਬਾਅਦ ਓਪਨ ਬੈਠਕ ਬਾਬਾ ਬਲਵੀਰ ਸਿੰਘ ਜੀ ਦੇ ਨਾਲ।
ਦੇਖੋ, ਜਿਹੜੀ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ ਮੀਟਿੰਗ ਹੈ, ਉਹਦੇ ਬਾਰੇ ਜ਼ਿਆਦਾ ਆਪਾਂ ਕਮੈਂਟ ਇਸ ਕਰਕੇ ਨਹੀਂ ਕਰ ਸਕਦੇ ਕਿਉਂਕਿ ਉਹ ਬੰਦ ਕਮਰੇ ਦੀ ਮੀਟਿੰਗ ਹੈ ਤੇ ਉਹਦੇ ਬਾਰੇ ਤਾਂ ਕਿਆਸਰਾਈ ਲਗਾਈ ਜਾ ਸਕਦੀ ਹੈ ਕਿ ਉਹ ਇੱਕ ਤਰ੍ਹਾਂ ਦੀ ਰਾਜਨੀਤਿਕ ਸਰਗਰਮੀ ਜਾਂ ਬਾਕੀ ਸਾਰਿਆਂ ਨੂੰ ਜਿਵੇਂ ਮਿਲ ਰਹੇ ਹੈ, ਜੇ ਉੱਥੇ ਮਿਲ ਰਹੇ ਹੈ ਤਾਂ ਉਹ ਉਹਨਾਂ ਦੇ ਇਸ ਕਿਸਮ ਦਾ ਕੋਈ ਨਾ ਕੋਈ ਵੱਡੀ ਸਰਗਰਮੀ ਦਾ ਹਿੱਸਾ ਜ਼ਰੂਰ ਆਖਿਆ ਜਾ ਸਕਦਾ ਹੈ। ਦੂਸਰੇ ਪਾਸਿਓਂ ਜਿੱਥੋਂ ਤੱਕ ਸੰਤ ਬਾਬਾ ਬਲਵੀਰ ਸਿੰਘ ਜਾਂ 96 ਕਰੋੜੀ ਬੁੱਢਾ ਦਲ ਨੂੰ ਮਿਲਣ ਦੀ ਗੱਲ ਹੈ, ਅਸੀਂ ਬਿਲਕੁਲ ਇਸ ਗੱਲ ਨਾਲ ਸਹਿਮਤ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਨਿਹੰਗ ਸਿੰਘਾਂ ਦੀਆਂ ਜਿਹੜੀਆਂ ਸਰਗਰਮੀਆਂ ਹੈ ਸਮਾਜ ਦੇ ਵਿੱਚ, ਉਹ ਵਧੀਆਂ ਹੋਈਆਂ। ਉਹ ਬਹੁਤ ਸਾਰੇ ਇਸ ਕਿਸਮ ਦੀਆਂ ਚੀਜ਼ਾਂ ਹੈ ਜਿਹੜੀਆਂ ਸਿੱਖ ਸਮਾਜ ਨੂੰ ਪਸੰਦ ਨਹੀਂ ਹੈ, ਜਾਂ ਜਿਹੜਾ ਹੁਣ ਪ੍ਰਵਾਸੀਆਂ ਵਾਲਾ ਮੁੱਦਾ ਚੱਲਿਆ ਹੋਇਆ ਹੈ, ਇਹਦੇ ਵਿੱਚ ਉਹ ਵੱਧ ਚੜ੍ਹ ਕੇ ਹਿੱਸਾ ਪਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਤੇ ਨਾਲ ਹੀ ਨਾਲ ਦੂਸਰੇ ਪਾਸੇ ਇਹ ਗੱਲ ਵੀ ਹੈ ਕਿ ਨਿਹੰਗ ਸਿੰਘ ਜਥੇਬੰਦੀਆਂ ਨੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ 1984 ਦੇ ਵਿੱਚ ਢਹਿ ਢੇਰੀ ਕੀਤਾ ਸੀ, ਤਾਂ ਉਸ ਦੀ ਕਾਰ ਸੇਵਾ ਸੰਤ ਬਾਬਾ ਜਿਹੜੇ ਉਸ ਸਮੇਂ ਦੇ ਉਹਨਾਂ ਦੇ ਬਾਨੀ ਸੀ, ਉਹਨਾਂ ਵੱਲੋਂ ਕਰਵਾਈ ਗਈ ਸੀ, ਪਰ ਉਸ ਸੇਵਾ ਨੂੰ ਸੰਗਤ ਨੇ ਪ੍ਰਵਾਨ ਨਹੀਂ ਕੀਤਾ ਤੇ ਉਹ ਸੰਗਤ ਨੇ ਦੂਸਰੀ ਵਾਰ ਉਸ ਦੀ ਕਾਰ ਸੇਵਾ ਕਰਕੇ ਉਸ ਦੀ ਸਥਾਪਨਾ ਕੀਤੀ ਸੀ। ਇਸ ਕਰਕੇ ਕਿਤੇ ਨਾ ਕਿਤੇ ਉਹ ਗੱਲ ਹੈ ਜਿਹੜੀ ਉਹ ਸ਼ਾਇਦ ਸਿੱਖ ਸੰਗਤਾਂ ਦੇ ਮਨ ਦੇ ਵਿੱਚ ਅਜੇ ਵੀ ਪਈ ਹੋਵੇ, ਪਰ ਨਾਲ ਹੀ ਨਾਲ ਇਹ ਗੱਲ ਵੀ ਕਿਸੇ ਤੋਂ ਛੁਪੀ ਹੋਈ ਨਹੀਂ ਹੈ ਕਿ ਜਿਹੜੀਆਂ ਪਿਛਲੇ ਸਮੇਂ ਤੋਂ ਨਿਹੰਗ ਸਿੰਘਾਂ ਦੀਆਂ ਸਰਗਰਮੀਆਂ ਜਿਹੜੀਆਂ ਉਹ ਵਧੀਆਂ ਹੋਈਆਂ, ਤੇ ਕੁਦਰਤੀ ਤੌਰ ਤੇ ਜਦੋਂ ਕਿਸੇ ਵੀ ਵਿਸ਼ੇਸ਼ ਦਲ ਦੀ ਵਿਚਾਰ ਦੀ ਸਰਗਰਮੀ ਵੱਧਦੀ ਹੈ ਤਾਂ ਉਹ ਕਿਸੇ ਨਾ ਕਿਸੇ ਦੇ ਹੱਕ ਦੇ ਵਿੱਚ ਜਾਂ ਕਿਸੇ ਨਾ ਕਿਸੇ ਰਾਜਨੀਤਿਕ ਪੈਂਤੜੇ ਤੋਂ ਹੀ ਉਸ ਨੂੰ ਵਧਾਇਆ ਜਾਂਦਾ ਹੈ। ਤੇ ਜਿੱਥੋਂ ਤੱਕ ਗੱਲ ਆਪਾਂ ਕਰਦੇ ਹਾਂ ਡੇਰਾ ਮੁਖੀ ਦੀ, ਤਾਂ ਡੇਰਾ ਮੁਖੀ ਜੇ ਬੰਦ ਕਮਰੇ ਦੇ ਵਿੱਚ ਪੁਰਾਣੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਦੇ ਹੈ, ਉਸ ਤੋਂ ਬਾਅਦ ਉਹ ਬਿਕਰਮ ਸਿੰਘ ਮਜੀਠੀਆ ਨੂੰ ਮਿਲਦੇ ਹੈ, ਫਿਰ ਉਹ ਸਰਦਾਰ ਬਲਵੀਰ ਸਿੰਘ ਹੁਣਾਂ ਨੂੰ ਮਿਲਦੇ ਹੈ, ਤਾਂ ਇਹ ਜੇ ਸਾਰੀਆਂ ਚੀਜ਼ਾਂ ਦੀ ਕੜੀ ਨੂੰ ਆਪਾਂ ਜੋੜ ਕੇ ਦੇਖਣ ਦੀ ਕੋਸ਼ਿਸ਼ ਕਰੀਏ ਤਾਂ ਕਿਤੇ ਨਾ ਕਿਤੇ ਇਸ ਦਾ ਇੱਕ ਖਾਸ ਐਂਗਲ ਤਾਂ ਬਣਦਾ ਹੀ ਹੈ। ਤੇ ਉਸ ਐਂਗਲ ਦੇ ਵਿੱਚ ਇਹਦਾ ਜੇ ਰਾਜਨੀਤਿਕ ਐਂਗਲ ਦੇਖੀਏ ਤਾਂ ਰਾਜਨੀਤੀ ਦੇ ਵਿੱਚ ਸਾਡੇ ਕੋਲੇ ਦੋ ਹੀ ਪ੍ਰਮੁੱਖ ਕੇਂਦਰ ਦੀਆਂ ਵੱਡੀਆਂ ਤਾਕਤਾਂ ਮੰਨੀਆਂ ਜਾਂਦੀਆਂ, ਇੱਕ ਕਾਂਗਰਸ ਪਾਰਟੀ ਤੇ ਇੱਕ ਜਿਹੜੀ ਸਾਡੇ ਕੋਲੇ ਭਾਰਤੀ ਜਨਤਾ ਪਾਰਟੀ। ਬੁੱਢਾ ਦਲ ਦਾ ਕਾਂਗਰਸ ਨਾਲ ਸੰਬੰਧ ਰਿਹਾ, ਇਸ ਗੱਲ ਦਾ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਹੈ। ਤੇ ਕੀ ਹੁਣ ਇਹ ਸਾਰੇ ਰਲ ਕੇ ਭਾਰਤੀ ਜਨਤਾ ਪਾਰਟੀ ਦੇ ਨਾਲ ਸਹਿਯੋਗ ਨਾਲ ਕੋਈ ਪੰਜਾਬ ਦੇ ਵਿੱਚ ਨਵਾਂ ਰਾਜਨੀਤਿਕ ਪੈਂਤੜਾ ਲੈਣਾ ਚਾਹੁੰਦੇ ਹੈ ਜਾਂ ਕੋਈ ਪੰਜਾਬ ਦੇ ਖੇਤਰੀ ਪੱਧਰ ਤੇ ਕੋਈ ਨਵੀਂ ਕਿਸਮ ਦੀ ਲਾਮਬੰਦੀ ਦੀਆਂ ਸੰਭਾਵਨਾ ਬਣ ਰਹੀਆਂ ਹੈ। ਇਸ ਕਿਸਮ ਦੀਆਂ ਕਈ ਗੱਲਾਂ, ਕਈ ਮੁੱਦੇ ਹੈ ਜਿਹੜੇ ਉਹ ਸੋਚਣ ਵਿਚਾਰਨ ਦੀ ਮੰਗ ਕਰਦੇ ਹੈ, ਜਦੋਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਦੀ ਸਥਿਤੀ ਦੇ ਵਿੱਚ ਦੋਵੇਂ ਅਕਾਲੀ ਦਲ ਹੈ ਜਿਹੜੇ ਉਹ ਕਾਂਗਰਸ ਨਾਲ ਤਾਂ ਬਿਲਕੁਲ ਹੀ ਨਹੀਂ ਜਾਣਗੇ। ਇਸ ਕਰਕੇ ਇਸ ਗੱਲ ਦਾ ਭਾਰਤੀ ਜਨਤਾ ਪਾਰਟੀ ਨੂੰ ਵੀ ਪਤਾ ਹੈ। ਸ਼ਾਇਦ ਇਸੇ ਕਰਕੇ ਭਾਰਤੀ ਜਨਤਾ ਪਾਰਟੀ ਦੇ ਜਾਖੜ ਸਾਹਿਬ ਪ੍ਰਧਾਨ ਕਈ ਵਾਰ ਇਸ਼ਾਰਾ ਕਰ ਚੁੱਕੇ ਹੈ ਕਿ 27 ਦੀਆਂ ਚੋਣਾਂ ਦੇ ਵਿੱਚ ਆਪਾਂ ਰਲ ਕੇ ਇਲੈਕਸ਼ਨ ਲੜਾਂਗੇ। ਹਾਲਾਂਕਿ ਉਹਦੇ ਬਾਰੇ ਵੱਡੇ ਪੱਧਰ ਤੇ ਡਿਨਾਈ ਜਾਂ ਉਸ ਦਾ ਵਿਰੋਧ ਕਿਸੇ ਵੀ ਅਕਾਲੀ ਦਲ ਵੱਲੋਂ ਨਹੀਂ ਕੀਤਾ ਗਿਆ। ਤੇ ਜਿੱਥੋਂ ਤੱਕ ਅਕਾਲੀ ਦਲ, ਜਿਹਨੂੰ ਅਸੀਂ ਕਹੀਏ ਵਿਰੋਧੀ ਅਕਾਲੀ ਦਲ ਦੀ ਆਪਾਂ ਗੱਲ ਕਰੀਏ, ਤਾਂ ਉਹ ਵੀ ਲਾ ਪਾ ਕੇ, ਭਾਵੇਂ ਅਸੀਂ ਢੀਂਡਸਾ ਸਾਹਿਬ ਦੇ ਸੁਪੁੱਤਰ ਦੀ ਗੱਲ ਕਰੀਏ, ਰਖੜਾ ਸਾਹਿਬ ਦੀ ਗੱਲ ਕਰੀਏ, ਉਹਨਾਂ ਦੀਆਂ ਵੀ ਕਿਤੇ ਨਾ ਕਿਤੇ ਜਿਹੜੀਆਂ ਤਾਰਾਂ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜਦੀਆਂ। ਤੇ ਮੈਨੂੰ ਇਹ ਲੱਗਦਾ ਕਿ ਇਹ ਸਾਰਾ ਜਿਹੜਾ ਕੁਝ ਚੱਲ ਰਿਹਾ ਹੈ, ਕਿਧਰੇ ਨਾ ਕਿਧਰੇ ਇਹਦੇ ਪਿੱਛੇ ਇਹ ਹੁਣ ਦੇਖਣ ਦੀ ਗੱਲ ਜ਼ਰੂਰ ਹੈ ਕਿ ਕਾਂਗਰਸ ਤਾਂ ਨਹੀਂ ਹੋ ਸਕਦੀ, ਹੋ ਸਕਦਾ ਭਾਰਤੀ ਜਨਤਾ ਪਾਰਟੀ ਹੋਵੇ, ਕਿਉਂਕਿ ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ ਨੂੰ ਹੀ ਡੇਰੇ ਦੇ ਨੇੜੇ ਸਮਝਿਆ ਜਾਂਦਾ ਹੈ ਜਾਂ ਦੇਖਿਆ ਜਾਂਦਾ ਹੈ ਜਾਂ ਇਸ ਕਿਸਮ ਦੀਆਂ ਸੰਭਾਵਨਾਵਾਂ ਬਾਰੇ ਗੱਲ ਕੀਤੀ ਜਾਂਦੀ ਹੈ।
ਡਾਕਟਰ ਸਾਹਿਬ, ਤੁਸੀਂ ਨਿਹੰਗਾਂ ਦੀ ਗੱਲ ਕੀਤੀ, ਨਿਹੰਗਾਂ ਦੇ ਵੀ ਕਈ ਦਲ ਨੇ। ਖੈਰ, ਬੁੱਢਾ ਦਲ ਜਿਹੜਾ ਮੇਨ,
ਬੁੱਢਾ ਦਲ ਤੇ ਤਰਨਾ ਦਲ ਦੋ ਪ੍ਰਮੁੱਖ ਨੇ।
ਹਾਂ, ਇਹ ਪ੍ਰਮੁੱਖ ਚ ਆ ਜਾਂਦੇ ਆ। ਤਾਂ ਜਿਹੜੇ ਪ੍ਰਵਾਸੀਆਂ ਦੇ ਮਾਮਲੇ ਦੇ ਵਿੱਚ ਸ਼ਾਇਦ ਹੋਰ ਦਲ ਕੋਈ ਆਪਣੀ ਸਰਗਰਮੀ
ਕਰ ਰਹੇ ਆ,
ਵਿਖਾਉਂਦੇ ਹੋਣ ਜਾਂ ਜਿਵੇਂ ਵੀ ਹੈ। ਖੈਰ, ਦੂਜੇ ਬੰਨੇ ਡਾਕਟਰ ਸਾਹਿਬ, ਆਪਾਂ ਦੇਖਦੇ ਹਾਂ ਕਿ ਨਿਹੰਗਾਂ ਦਾ ਜਿਹੜਾ ਬਾਬਾ ਸੰਤਾ ਸਿੰਘ, ਉਹ ਜਿਨ੍ਹਾਂ ਨੇ ਸਰਕਾਰੀ ਸੇਵਾ ਕੀਤੀ, ਤਾਂ ਉਸ ਵੇਲੇ ਪੰਥ ਵੱਲੋਂ ਪ੍ਰਵਾਨ ਨਹੀਂ ਸੀ ਕੀਤੀ ਗਈ।
ਅਕਾਲ ਤਖਤ ਸਾਹਿਬ ਦੀ ਸੇਵਾ
ਪਰ ਪਿਛਲੇ ਸਮੇਂ ਇਤਿਹਾਸ ਤੇ ਝਾਤੀ ਮਾਰੀ ਜਾਵੇ ਤਾਂ ਬੁੱਢਾ ਦਲ ਦੇ ਜਿਹੜੇ ਮੁਖੀ ਹੁੰਦੇ ਸੀ, ਉਹ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸੀ। ਬਾਬਾ ਬਲਵੀਰ ਸਿੰਘ ਨੇ ਵੀ ਜਿਹੜੀ ਗੱਲਬਾਤ ਡੇਰਾ ਮੁਖੀ ਬਿਆਸ ਨਾਲ ਹੋਈ, ਇਹਦੇ ਵਿੱਚ ਜ਼ਿਕਰ ਵੀ ਹੋਇਆ ਕਿ ਪਹਿਲੇ ਕੁਝ ਜਿਹੜੇ ਮੁਖੀ ਸਨ, ਉਹ ਜਿਹੜੇ ਬੁੱਢਾ ਦਲ ਦੇ ਮੁਖੀ, ਉਹ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ। ਤਾਂ ਡੇਰਾ ਬਿਆਸ ਮੁਖੀ ਵੱਲੋਂ ਵੀ ਇੱਕ ਸੰਕੇਤ ਦਿੱਤਾ ਗਿਆ, ਚਾਹੇ ਉਹ ਗੱਲਬਾਤ ਨੂੰ ਆਪਾਂ ਹਾਸੀ ਮਜ਼ਾਕ ਵਾਲੀ ਲੈ ਲਈਏ ਜਾਂ ਕਿਵੇਂ ਵੀ, ਕਿ ਉਹਨਾਂ ਦਾ ਕਹਿਣਾ ਸੀ ਕਿ ਤੁਹਾਨੂੰ ਵੀ ਫਿਰ ਡੇਰਾ ਆਪਣਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਣਾ ਚਾਹੀਦਾ। ਇਸ ਗੱਲਬਾਤ ਦੇ ਇਸ ਸੰਵਾਦ ਨੂੰ ਕਿਵੇਂ ਦੇਖਦੇ ਹੋ? ਇਹ ਬੜੀ ਚਰਚਾ ਇਹਦੇ ਉੱਤੇ ਉੱਠੀ।
ਦੇਖੋ, ਗੱਲ ਇਹ ਹੈ ਕਿ ਹੁਣ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਹੈ, ਉਸ ਨੂੰ ਜਿਹੜੀਆਂ ਪਿਛਲੇ ਕੁਝ ਦਹਾਕਿਆਂ ਦੀਆਂ ਸਰਗਰਮੀਆਂ ਦੇਖੀਏ ਤਾਂ ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਉਸ ਦੇ ਪਿੱਛੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਦਲ, ਜਿਹਨੂੰ ਅਸੀਂ ਅੱਜ ਦੀ ਘੜੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਅਕਾਲੀ ਦਲ ਕਹਿ ਸਕਦੇ ਹਾਂ, ਉਹਨਾਂ ਵੱਲੋਂ ਹੀ ਥਾਪਿਆ ਜਾਂਦਾ ਰਿਹਾ। ਚਾਹੇ ਸਾਡਾ ਪੁਰਾਣਾ ਜਥੇਦਾਰ ਹਰਪ੍ਰੀਤ ਸਿੰਘ ਦੀ ਗੱਲ ਹੋਵੇ, ਭਾਵੇਂ ਸਾਡੇ ਹੁਣ ਵਾਲੇ ਜਥੇਦਾਰ ਸਰਦਾਰ ਕੁਲਦੀਪ ਸਿੰਘ ਗੜਗੱਜ ਦੀ ਗੱਲ ਹੋਵੇ। ਜਿੱਥੋਂ ਤੱਕ ਜਥੇਦਾਰ ਥਾਪਣ ਦੀ ਪਰੰਪਰਾ ਦੀ ਗੱਲ ਹੈ, ਤਾਂ ਉਹ ਪਰੰਪਰਾ ਦੇ ਵਿੱਚ ਜਿੰਨਾ ਕੁ ਆਪਾਂ ਨੂੰ ਪਤਾ ਹੈ, ਉਹਦੇ ਵਿੱਚ ਸਰਬੱਤ ਖਾਲਸਾ ਕਿਤੇ ਨਾ ਕਿਤੇ ਬਹੁਤ ਮਹੱਤਵ ਰੱਖਦਾ ਹੈ ਕਿ ਸਰਬੱਤ ਖਾਲਸੇ ਰਾਹੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ ਜਿਹੜੇ, ਉਹਨਾਂ ਦੀ ਚੋਣ ਕੀਤੀ ਜਾਂਦੀ ਹੈ। ਤੇ ਇਹ ਸਵਾਲ ਵੀ ਵਾਰ-ਵਾਰ ਉੱਠਦਾ ਰਿਹਾ ਹੈ ਕਿ ਕੀ ਸ਼੍ਰੀ ਅਕਾਲ ਤਖਤ ਸਾਹਿਬ, ਜੋ ਸਿੱਖਾਂ ਦੀ ਸਰਬ ਉੱਚ ਸੰਸਥਾ ਹੈ, ਉਸ ਦੇ ਜਿਹੜੇ ਜਥੇਦਾਰ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਰਹਿ ਕੇ ਕੰਮ ਕਰਨਗੇ? ਤੇ ਇਹਦੇ ਬਾਰੇ ਜਥੇਦਾਰ ਸਾਹਿਬ ਵੱਲੋਂ ਕੁਛ ਨਾ ਕੁਛ ਇਸ ਕਿਸਮ ਦੀਆਂ ਟਿੱਪਣੀਆਂ ਵੀ ਕੀਤੀਆਂ ਗਈਆਂ ਕਿ ਜਥੇਦਾਰ ਦੀ ਤਾਕਤ ਹੈ ਜਿਹੜੀ ਉਹ ਸਾਡੇ ਨੇੜੇ ਨੇੜੇ ਪਰਕਰਮਾ ਤੱਕ ਹੀ ਸੀਮਤ ਹੋ ਕੇ ਰਹਿ ਗਈ ਹੈ, ਬਾਹਰ ਉਹਦੀ ਤਾਕਤ ਹੈ ਸ਼ਾਇਦ ਜਿਹੜੀ ਘਟਾਈ ਗਈ ਹੈ। ਹੁਣ ਜਿੱਥੋਂ ਤੱਕ ਗੱਲ ਕਰਦੇ ਹਾਂ ਆਪਾਂ, ਜੇ ਬੁੱਢਾ ਦਲ ਵੱਲ ਇਸ ਕਿਸਮ ਦਾ ਇਸ਼ਾਰਾ ਹੋਇਆ ਜਾਂ ਕਿਤੇ ਉਹ ਇਹ ਸੰਭਾਵਨਾ ਲੈ ਕੇ ਚੱਲਦੇ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਈ ਉਹ ਵੀ ਦਾਅਵੇਦਾਰੀ ਆਪਣੀ ਦੇ ਸਕਦੇ ਆ, ਤਾਂ ਇਹਦੇ ਨਾਲ ਪੰਥ ਦੇ ਵਿੱਚ ਰਾਜਨੀਤਿਕ ਤੌਰ ਤੇ ਬਹੁਤ ਵੱਡੀ ਕਿਸਮ ਦੀ ਤਬਦੀਲੀ ਦੀਆਂ ਸੰਭਾਵਨਾਵਾਂ ਦੇਖੀਆਂ ਜਾ ਸਕਦੀਆਂ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਹੈ ਜਿਹੜਾ, ਉਹਦਾ ਕਿੱਡਾ ਵੱਡਾ ਸਥਾਨ ਤੇ ਉਹ ਰਾਜਨੀਤਿਕ ਤੌਰ ਤੇ ਕਿੰਨੀ ਅਹਿਮੀਅਤ ਰੱਖਦਾ ਹੈ। ਕਿਸੇ ਵਿਅਕਤੀ ਨੂੰ ਤਨਖਾਹੀਆ ਦੇਣਾ, ਕਰਾਰ ਦੇਣਾ, ਤਨਖਾਹੀਆ ਕਰਾਰ ਦੇਣ ਤੋਂ ਬਾਅਦ ਉਸ ਨੂੰ ਜਿਹੜੀ ਸੇਵਾ ਜਾਂ ਸਜ਼ਾ ਲਗਾਉਣੀ, ਫਿਰ ਉਸ ਸਜ਼ਾ ਦਾ ਸਮਾਂ ਮੁਕੱਰਰ ਕਰਨਾ ਤੇ ਫਿਰ ਉਹਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਪ੍ਰਮੁੱਖ ਗੱਲਾਂ ਜਿਹਦੇ ਦੁਆਲੇ ਸਿੱਖ ਸਿਆਸਤ ਹੈ ਜਿਹੜੀ ਉਹ ਘੁੰਮਦੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੂਜੇ ਡੇਰਾ ਮੁਖੀ ਨੂੰ ਮੁਆਫੀ ਦੇਣੀ, ਉਹਨਾਂ ਦੇ ਬਾਰੇ ਜਿਹੜੀ ਇੱਕ ਚਿੱਠੀ ਨੂੰ ਸਵੀਕਾਰ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖ ਸੰਗਤਾਂ ਦੇ ਮਨ ਦੇ ਵਿੱਚ ਉਹਦਾ ਰੋਸ ਪਾਇਆ ਜਾਂਦਾ ਹੈ। ਇਸ ਲਈ ਜਿਹੜੀ ਇਹ ਪੰਜਾਬ ਦੀ ਸਿੱਖ ਰਾਜਨੀਤੀ ਦੀ ਕੇਂਦਰੀ ਧੁਰੀ ਹੈ, ਉਹ ਕਿਧਰੇ ਨਾ ਕਿਧਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਦੁਆਲੇ ਘੁੰਮਦੀ ਹੈ। ਮੈਨੂੰ ਇਹ ਲੱਗਦਾ ਹੈ ਕਿ ਜੇ ਉਹਨਾਂ ਨੇ ਇਹ ਗੱਲ ਕਰੀ ਹੈ ਤਾਂ ਇਸ ਗੱਲ ਦੇ ਬਹੁਤ ਡੂੰਘੇ ਅਰਥ ਹੈ ਕਿ ਉਹ ਪਹਿਲਾਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜੇ ਹੋਏ ਅਕਾਲੀ ਦਲ ਨੂੰ ਥੋੜਾ ਕਮਜ਼ੋਰ ਦੇਖਣਾ ਚਾਹੁੰਦੇ ਹੈ, ਕੀ ਉਹ ਇਹ ਚਾਹੁੰਦੇ ਹੈ ਕਿ ਹੁਣ ਰਾਜਨੀਤੀ ਹੈ ਜਿਹੜੀ ਉਹਨਾਂ ਦੀ ਦਫਾੜ ਪਈ ਦੇ ਵਿੱਚ ਇੱਕ ਨਵੀਂ ਧਿਰ ਨੂੰ ਵੀ ਮੌਕਾ ਦੇਣਾ ਚਾਹੀਦਾ। ਇਹ ਬਹੁਤ ਸਾਰੀਆਂ ਕਿਆਸਰਾਈਆਂ ਲਗਾਈਆਂ ਜਾ ਸਕਦੀਆਂ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋਣ ਦੀ ਸੰਭਾਵਨਾ ਹੈ, ਪਰ ਇਹ ਗੱਲ ਰਾਜਨੀਤਿਕ ਤੌਰ ਤੇ ਬਹੁਤ ਗੰਭੀਰ ਤੇ ਦੂਰਗਾਮੀ ਅਰਥ ਰੱਖਦੀ ਹੈ। ਸਿੱਖ ਸਿਆਸਤ ਦੇ ਵਿੱਚ ਕੀ ਹੋਣ ਵਾਲਾ ਹੈ, ਕੀ ਪੱਕ ਰਿਹਾ ਹੈ, ਕੀ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆਊਗਾ, ਕਿਧਰੇ ਇਹ ਤਾਂ ਨਹੀਂ ਕਿ ਜਿਹੜੇ ਨਿਹੰਗ ਸਿੰਘ ਹੈ ਜਾਂ ਜਿਹੜੇ ਨੂੰ ਅਸੀਂ ਡਿਫੈਕਸ਼ਨ ਵਾਲਾ ਜਾਂ ਵਿਰੋਧੀ ਅਕਾਲੀ ਦਲ ਕਹਿੰਦੇ ਆ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਇਹਨਾਂ ਨੂੰ ਇਕੱਠੇ ਕਰਨ ਦੀ ਨੀਤੀ ਚੱਲ ਰਹੀ ਹੈ? ਕੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੀ ਥਾਂ ਤੇ ਕਈ ਬੰਦਿਆਂ ਦੀ ਇਹ ਕਿਆਸ ਰਾਈ ਹੈ ਕਿ ਮਜੀਠੀਆ ਸਾਹਿਬ ਵੱਲ ਹੋ ਕੇ ਕੁਝ ਇਦਾਂ ਦੀ ਗੱਲ ਚੱਲ ਰਹੀ ਹੈ? ਇਹ ਕਈ ਕੁਛ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋਣ ਦੀਆਂ ਸੰਭਾਵਨਾਵਾਂ ਬਣੀਆਂ।
ਕਹਿਣ ਦਾ ਭਾਵ ਕਿ ਅਕਾਲੀ ਦਲ ਦਾ ਜਿਹੜਾ ਬਾਦਲ ਧੜਾ, ਉਹ ਆਮ ਤੌਰ ਤੇ ਪਿਛਲੇ ਸਮੇਂ ਅਕਾਲ ਤਖਤ ਦੇ ਜਿਹੜੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉੱਤੇ ਇੱਕ ਸ਼ਿਕਵਾ ਜ਼ਾਹਰ ਕਰਦੇ ਰਹੇ ਕਿ ਇਹਨਾਂ ਦੀ ਭਾਜਪਾ ਨਾਲ ਸਾਂਝ ਹੈ। ਖੈਰ, ਉਹਨਾਂ ਨੂੰ ਅਮਿਤ ਸ਼ਾਹ ਮਿਲਦੇ ਵੀ ਹੈ, ਉਹ ਵੀ ਬੈਠਕ ਹੁੰਦੀ ਹੈ। ਖੈਰ, ਕੀ ਹੁਣ ਕੋਈ ਬਦਲ ਤਾਂ ਨਹੀਂ ਲੱਭਿਆ ਜਾ ਰਿਹਾ ਗਿਆਨੀ ਹਰਪ੍ਰੀਤ ਸਿੰਘ ਦੀ ਜਗ੍ਹਾ ਤੇ, ਕਿ ਇਦਾਂ ਦੀ ਗੱਲਬਾਤ?
ਦੇਖੋ, ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਬਦਲ ਹੈ, ਉਹ ਲੱਭਿਆ ਜਿਹੜਾ ਜਾ ਰਿਹਾ ਹੈ, ਜਾਂ ਆਪਾਂ ਕਹੀਏ ਜਾਂ ਉਹਨਾਂ ਦੀ ਨੇੜਤਾ ਦੀ ਗੱਲ ਕਰੀਏ, ਮੈਨੂੰ ਲੱਗਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਜਿੰਨੀ ਕੁ ਨੇੜਤਾ ਹੈ, ਉਹਦੇ ਨਾਲੋਂ ਕਿਤੇ ਜ਼ਿਆਦਾ ਨੇੜਤਾ ਸਰਦਾਰ ਸੁਖਬੀਰ ਸਿੰਘ ਬਾਦਲ ਹੁਣਾਂ ਦੀ ਰਹੀ ਹੈ। ਉਸ ਮਿਨਿਸਟਰੀ ਦੇ ਵਿੱਚ ਵੀ ਰਹੇ ਹੈ, ਉਹਨਾਂ ਦੇ ਨਾਲ ਸਾਂਝੀ ਸਰਕਾਰ ਵੀ ਚਲਾਉਂਦੇ ਰਹੇ ਹੈ। ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੀ ਇਹ ਰਾਜਨੀਤਿਕ ਨੇੜਤਾ ਹੈ, ਇਹ ਤਾਂ ਜਿੰਨੇ ਵੀ ਅਕਾਲੀ ਦਲ ਦੇ ਧੜੇ ਆ, ਉਹ ਸਾਰਿਆਂ ਦੀ ਹੈ। ਸਰਦਾਰ ਸੁਖਦੇਵ ਸਿੰਘ ਢੀਂਡਸਾ ਹੁਣਾਂ ਦੀ ਨੇੜਤਾ ਸੀ ਭਾਰਤੀ ਜਨਤਾ ਪਾਰਟੀ ਦੇ ਨਾਲ, ਤੇ ਹੁਣ ਵੀ ਵਾਰ-ਵਾਰ ਜੇ ਭਾਰਤੀ ਜਨਤਾ ਪਾਰਟੀ ਦੇ ਸਟੇਟ ਪ੍ਰੈਜ਼ੀਡੈਂਟ ਇਹ ਕਹਿ ਰਹੇ ਆ ਕਿ ਸਾਨੂੰ ਮਿਲ ਕੇ ਚੱਲਣਾ ਚਾਹੀਦਾ ਹੈ, ਜਾਂ ਜਦੋਂ ਸਰਦਾਰ ਬਾਦਲ ਸਾਹਿਬ ਦਾ ਉਹਨਾਂ ਦੇ ਸਵਰਗਵਾਸ ਹੋਣ ਤੇ ਉਹਨਾਂ ਦਾ ਭੋਗ ਹੁੰਦਾ ਤਾਂ ਉੱਥੇ ਬਹੁਤ ਸਾਰੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਆਉਂਦੇ ਆ। ਇਹਦਾ ਮਤਲਬ ਪਰਿਵਾਰਕ ਤੌਰ ਤੇ ਤਾਂ ਉਹਨਾਂ ਦੀ ਵੀ ਕਿਤੇ ਜ਼ਿਆਦਾ ਨੇੜਤਾ ਹੈ। ਇਸ ਲਈ ਮੈਨੂੰ ਇਹ ਲੱਗਦਾ ਹੈ ਕਿ ਪੰਜਾਬ ਦੀ ਅਕਾਲੀ ਰਾਜਨੀਤੀ ਜਾਂ ਸਿੱਖ ਰਾਜਨੀਤੀ ਇਹਨਾਂ ਦਿਨਾਂ ਦੇ ਵਿੱਚ ਥੋੜੀ ਉਖੜੀ ਹੋਈ ਹੈ। ਭਾਵੇਂ ਉਹ ਅਸੀਂ ਹਜੂਰ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬ ਆ, ਉਹਨਾਂ ਦੇ ਬਿਆਨਾਂ ਦੀ ਗੱਲ ਕਰ ਲਈਏ, ਭਾਵੇਂ ਅਸੀਂ ਦਿੱਲੀ ਸ਼੍ਰੋਮਣੀ ਜਿਹੜੀ ਦਿੱਲੀ ਦੀ ਪ੍ਰਬੰਧਕ ਕਮੇਟੀ ਹੈ, ਉਹਨਾਂ ਵੱਲੋਂ ਸਰਗਰਮੀਆਂ ਜਿਹੜੀਆਂ ਹੋ ਰਹੀਆਂ, ਜਿਹੜੇ ਸਾਡੇ ਸਰਸਾ ਸਾਹਿਬ ਹੈ, ਉਹਨਾਂ ਦੀ ਗੱਲ ਕਰ ਲਈਏ, ਭਾਵੇਂ ਅਸੀਂ ਜਿਹੜੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਵਿੱਚ ਕਿਹਾ ਸੀ ਕਿ ਅਸੀਂ ਵੀ ਹਰਿਮੰਦਰ ਸਾਹਿਬ ਦੇ ਵਿੱਚ ਸਰਾਂ ਬਣਾਉਣੀ ਹੈ, ਉਹਨਾਂ ਦੀਆਂ ਰਾਜਨੀਤਿਕ ਸਰਗਰਮੀਆਂ ਦੀ ਗੱਲ ਕਰ ਲਈਏ, ਤਾਂ ਥੋੜੀ ਥੋੜੀ ਮੈਨੂੰ ਇਹ ਲੱਗਦਾ ਹੈ ਕਿ ਜਿਵੇਂ ਮਿਸਲਾਂ ਵਾਲੇ ਦੌਰ ਦੇ ਵਿੱਚ ਥੋੜੀ ਆਪੋ ਧਾਮੀ ਜੀ ਪਈ ਹੋਈ ਸੀ, ਅੱਜ ਕੱਲ ਅਕਾਲੀ ਜਾਂ ਸਿੱਖ ਪੋਲਿਟਿਕਸ ਦਾ ਕੁਝ ਇਹੋ ਜਿਹੇ ਹਾਲਾਤ ਹੈ। ਉਹਦੇ ਵਿੱਚ ਜਿਹੜੇ ਰਾਧਾ ਸੁਆਮੀ ਬਾਬਾ ਜੀ ਦੀ ਕੀ ਭੂਮਿਕਾ ਹੋ ਸਕਦੀ ਹੈ? ਕੀ ਇਹ ਸਾਰਿਆਂ ਨੂੰ ਜੋੜਨ ਵਾਸਤੇ ਇੱਕ ਕੜੀ ਦਾ ਕੰਮ ਕਰ ਰਹੇ ਹੈ ਜਾਂ ਇਹ ਕੋਈ ਨਵਾਂ ਹੱਲ ਤਲਾਸ਼ਣ ਦੀ ਗੱਲ ਕਰ ਰਹੇ ਹੈ? ਤੇ ਤੀਸਰੀ ਗੱਲ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਇਹ ਆਪਣਾ ਪੰਜਾਬ ਦੇ ਵਿੱਚ ਬਹੁਤ ਵੱਡਾ ਸਥਾਨ ਰੱਖਦੇ ਹੈ। ਇਹਨਾਂ ਦੀ ਸਰਗਰਮੀ ਹੈ ਜਿਹੜੀ, ਉਹ ਐਵੇਂ ਨਹੀਂ ਹੋ ਸਕਦੀ। ਇਹਨਾਂ ਦੀ ਸਰਗਰਮੀ ਦੇ ਬਹੁਤ ਗੰਭੀਰ, ਸੀਰੀਅਸ ਤੇ ਡੂੰਘੇ ਅਰਥ ਮੰਨੇ ਜਾ ਸਕਦੇ ਹੈ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਇਸ ਨੂੰ ਇਸ ਰੂਪ ਦੇ ਵਿੱਚ ਦੇਖਿਆ ਜਾ ਸਕਦਾ ਹੈ।
ਡਾਕਟਰ ਸਾਹਿਬ, ਇੱਕ ਛੋਟਾ ਜਿਹਾ ਲੈ ਲਈਏ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਹੜ੍ਹਾਂ ਉੱਤੇ ਇੰਨੀ ਸੈਸ਼ਨ ਚੱਲ ਰਿਹਾ ਤੇ ਤੇ ਬੜਾ ਭਿਆਨਕ ਦੌਰ ਪੰਜਾਬ ਨੇ ਸਹਿਆ, ਤੇ ਗੱਲ ਉਹਦੇ ਵਿੱਚ ਜਿੱਥੇ ਹੜ੍ਹਾਂ ਦੀ ਉੱਠੀ ਹੈ ਤੇ ਨਾਲ ਆਪ ਦੇ ਜਿਹੜੇ ਫਰਾਰ ਨੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਦਾ ਵੀ ਜ਼ਿਕਰ ਹੁੰਦਾ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਉਹ ਦਿਨ ਦੀ ਘਟਨਾ ਹੈ, ਸ਼ਾਮੀ ਫਿਰ ਰਾਤ ਨੂੰ, ਦੇਰ ਰਾਤ ਹਰਮੀਤ ਸਿੰਘ ਪਠਾਣਮਾਜਰਾ ਜਿਹੜੇ ਫਰਾਰ ਨੇ, ਉਹਨਾਂ ਦੀ ਇੱਕ ਹੋਰ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ, ਉਹਦੇ ਕਈ ਸਾਰਾਂਸ਼ ਨੇ, ਦੋਨਾਂ ਨੂੰ ਥੋੜ੍ਹਾ ਜਿਹਾ ਖੋਲ੍ਹੋ ਬਰੀਫ।
ਹਾਂਜੀ, ਵੱਲੋਂ ਕੀਤਾ ਗਿਆ। ਦੇਖੋ, ਜਿੱਥੋਂ ਤੱਕ ਤਾਂ ਵਿਧਾਨ ਸਭਾ ਦੇ ਸੈਸ਼ਨ ਦੀ ਗੱਲ ਹੈ, ਕੋਈ ਸ਼ੱਕ ਨਹੀਂ ਕਿ ਉਹ ਹੜ੍ਹਾਂ ਨੂੰ ਕੇਂਦਰ ਵਿੱਚ ਰੱਖ ਕੇ ਲਿਆ ਗਿਆ ਸੀ, ਪਰ ਉਹਦੇ ਵਿੱਚ ਜਿੰਨੇ ਮੁੱਖ ਮੰਤਰੀ ਸਾਹਿਬ ਦਾ ਭਾਸ਼ਣ ਸੀ, ਉਹਨਾਂ ਨੇ ਵਿਰੋਧੀਆਂ ਨੂੰ, ਉਹਨਾਂ ਦੇ ਕਈ ਸਵਾਲ ਜਿਹੜੇ ਲਗਾਤਾਰ ਸੋਸ਼ਲ ਮੀਡੀਆ ਤੇ ਉੱਠਦੇ ਰਹੇ ਹੈ, ਉਹਨਾਂ ਪ੍ਰਸ਼ਨਾਂ ਦੇ ਉੱਤਰ ਦੇਣ ਦੀ ਕੋਸ਼ਿਸ਼ ਕੀਤੀ ਤੇ ਕਿਤੇ ਕਿਤੇ ਉਹਨਾਂ ਨੇ ਅਕਾਲੀ ਦਲ ਤੇ ਵੀ ਟਿੱਪਣੀ ਕੀਤੀ ਕਿ ਜਿਹੜੇ ਹੁਣ ਦਰਿਆਵਾਂ ਦੇ ਉੱਪਰ ਬੰਨ੍ਹ ਬਣਾਉਣ ਦੀ ਗੱਲ ਕਰਦੇ ਤੇ ਆਪਣੇ ਸਮੇਂ 'ਚ ਉਹਨਾਂ ਤੋਂ ਨਾਲੀਆਂ ਵੀ ਨਹੀਂ ਬਣਾਈਆਂ ਗਈਆਂ। ਤੇ ਨਾਲ ਹੀ ਨਾਲ ਜਿਹੜੇ ਵਿਰੋਧੀ ਧਿਰ ਦੇ ਨੇਤਾ ਬਾਜਵਾ ਸਾਹਿਬ ਹੈ, ਉਹ ਇਹ ਵੀ ਕਹਿੰਦੇ ਸੁਣੇ ਗਏ ਕਿ ਭਾਈ ਤੁਸੀਂ ਪੈਸਾ ਕਿੱਥੇ ਖਰਚਿਆ, ਉਹਦੀ ਜਾਂਚ ਕਰਾਓ। ਤੁਸੀਂ ਛੋਟੇ ਅਫਸਰਾਂ ਨੂੰ, ਜਿਨ੍ਹਾਂ ਨੂੰ ਦੋਸ਼ੀ ਮੰਨ ਰਹੇ ਹੋ, ਜਿਨ੍ਹਾਂ ਕਰਕੇ ਉਹ ਡੈਮ ਦੇ ਪੁਲ ਟੁੱਟੇ ਆ, ਨੁਕਸਾਨ ਹੋਇਆ ਹੈ, ਉਹਨਾਂ ਤੇ ਆਪਣਾ ਸਾਰਾ ਗੁੱਸਾ ਝਾੜ ਕੇ ਵੱਡੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਵੀ ਗੱਲ ਕੀਤੀ ਗਈ। ਇਹ ਗੱਲ ਬਹੁਤ ਪ੍ਰਮੁੱਖ ਤੌਰ ਤੇ ਉਹਨਾਂ ਨੇ ਉਠਾਉਣ ਦੀ ਕੋਸ਼ਿਸ਼ ਕੀਤੀ ਕਿ ਜਦੋਂ ਸਾਡੇ ਕੋਲੇ ਸੀਐਮ ਰਿਲੀਫ ਫੰਡ ਹੈ, ਤਾਂ ਫਿਰ ਅਸੀਂ ਉਸ ਦੇ ਪੈਰਲਲ ਜਿਹੜਾ ਚੜ੍ਹਦੀ ਕਲਾ ਵਾਲੇ ਫੰਡ ਦੀ ਗੱਲ ਕਰ ਰਹੇ ਹਾਂ, ਉਸ ਫੰਡ ਦੇ ਵਿੱਚ ਅਸੀਂ ਵਿਦੇਸ਼ੀਆਂ ਨੂੰ ਕਹਿ ਰਹੇ ਹਾਂ ਪੈਸੇ ਪਾਓ, ਤੇ ਉਹਦਾ ਕਾਰਨ ਕੀ ਹੈ? ਉਹਨਾਂ ਦੇ ਦੱਸਣ ਮੁਤਾਬਕ ਗੱਲ ਇਹ ਵੀ ਸਾਹਮਣੇ ਆਈ ਹੈ, ਉਹ ਕਹਿੰਦੇ ਕਿ ਸ਼ਾਇਦ ਜਿਹੜਾ ਉਹ ਫੰਡ ਹੈ ਉਹ ਆਡਿਟ ਨਹੀਂ ਹੁੰਦਾ, ਇਸ ਕਰਕੇ ਉਸ ਫੰਡ ਦੀ ਜਿਹੜੀ ਵਰਤੋਂ ਹੈ ਉਹਦੇ ਬਾਰੇ ਪਾਰਦਰਸ਼ਤਾ ਤੇ ਸ਼ੱਕ ਕੀਤਾ ਜਾ ਸਕਦਾ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਵਿਦੇਸ਼ੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਆਪਣੀ ਮਾਇਆ ਪਾਉਣ, ਨਾ ਕਿ ਉਹ ਜਿਹੜਾ ਦੂਸਰਾ ਫੰਡ ਚੜ੍ਹਦੀ ਕਲਾ ਵਾਲਾ ਬਣਾਇਆ ਗਿਆ ਹੈ ਉਹਦੇ ਵਿੱਚ ਮਾਇਆ ਪਾਉਣ। ਇਸ ਕਿਸਮ ਦੀ ਖਿੱਚੋਤਾਣ ਰਹੀ। ਤੇ ਵਿੱਚ ਜਿਹੜੀ ਤੁਸੀਂ ਗੱਲ ਕੀਤੀ ਹੈ ਪਠਾਣਮਾਜਰਾ ਦੀ, ਤੇ ਉਹਨਾਂ ਨੇ ਜ਼ਿਕਰ ਇਹ ਵੀ ਕੀਤਾ ਕਿ ਹੁਣ ਇਹਨਾਂ ਉੱਪਰ ਦੋਸ਼ ਲਾਉਣ ਵਾਸਤੇ ਵਿਰੋਧੀ ਧਿਰਾਂ ਨੂੰ ਇਕੱਲਿਆਂ ਨੂੰ ਨਹੀਂ ਕਿਹਾ ਜਾ ਸਕਦਾ, ਜਿਹਨੂੰ ਅੱਜ ਕੱਲ੍ਹ ਫੁੱਫੜ ਦਾ ਨਾਂ ਦਿੱਤਾ ਜਾਂਦਾ ਹੈ, ਉਹਨਾਂ ਨੇ ਵੀ ਟਿੱਪਣੀ ਕੀਤੀ ਹੈ। ਤੇ ਜਦੋਂ ਸ਼ਾਮ ਨੂੰ ਉਹਨਾਂ ਦੀ ਵੀਡੀਓ ਆਈ ਹੈ, ਉਹ ਵੀਡੀਓ ਦੇ ਵਿੱਚ ਉਹਨਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਨੂੰ 92 ਦੇ 92 ਐਮਐਲਏ ਨੂੰ ਤੁਸੀਂ ਕਿਹਾ ਸੀ ਕਿ ਤੁਸੀਂ ਰਾਸ਼ਟਰੀ ਰਾਜਨੀਤੀ ਵਾਲਿਆਂ ਬਾਰੇ ਜਾਂ ਦਿੱਲੀ ਵਾਲੇ ਜਿਹੜੇ ਪੰਜਾਬ ਦੀ ਰਾਜਨੀਤੀ ਨੂੰ ਚਲਾਉਣ ਵਾਲੇ ਆਪ ਦੇ ਲੀਡਰ ਹੈ, ਉਹਨਾਂ ਬਾਰੇ ਬੋਲਦੇ ਨਹੀਂ। ਜੇ ਮੈਂ ਬੋਲਿਆ ਤਾਂ ਮੇਰੀ ਪਤਨੀ ਇੱਕ ਪਾਸੇ ਅਰੈਸਟ ਵਰਗੀ ਹਾਲਾਤ ਭੋਗ ਰਹੀ ਹੈ, ਮੇਰੇ ਜਿਹੜੇ ਬੇਟੇ ਦੀ ਆਪਣੀ ਸਮੱਸਿਆ ਹੈ, ਮੈਂ ਕਿਸੇ ਪਾਸੇ ਹੋਰ ਬੈਠਾ ਹੋਇਆ। ਇਸ ਸਾਰੇ ਦੇ ਵਿੱਚ ਕਹਿੰਦਾ ਪੰਜਾਬ ਦੇ ਵਿੱਚੋਂ ਮੇਰੇ ਹੱਕ ਦੇ ਵਿੱਚ ਨਾ ਕਿਸਾਨ ਯੂਨੀਅਨ ਵੱਲੋਂ ਨਾ ਕਿਸੇ ਹੋਰ ਵੱਲੋਂ ਕੋਈ ਵੀ ਆਵਾਜ਼ ਉੱਠੀ ਹੈ। ਕਹਿੰਦਾ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਆਵਾਜ਼ ਉਠਾਉਣ ਵਾਲਾ ਵਿਅਕਤੀ ਕੀ ਕਰੇ। ਤੇ ਮੈਂ ਉਹਨਾਂ ਨੇ ਜਿਹੜੀ ਅਖੀਰ ਤੇ ਗੱਲ ਸਮਾਪਤ ਕੀਤੀ, ਇਹ ਵੀ ਕਿਹਾ ਕਿ ਮੈਂ ਕੋਰਟ ਰਾਹੀਂ ਆਪਣੀ ਗੱਲ ਹੈ ਜਿਹੜੀ ਉਸ ਨੂੰ ਸਿੱਧ ਕਰਨ ਦੀ ਜਾਂ ਉਹਦੇ ਆਪਣਾ ਆਪ ਦੱਸਣ ਦੀ ਕੋਸ਼ਿਸ਼ ਕਰੂੰਗਾ। ਇਸ ਕਰਕੇ ਇਹ ਹਰ ਇੱਕ ਵਿਅਕਤੀ ਨੇ ਆਪਣੇ ਆਪਣੇ ਪੱਖ ਤੋਂ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਜਿੱਥੇ ਮੁੱਖ ਮੰਤਰੀ ਸਾਹਿਬ ਨੇ ਆਪਣਾ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਕੀਤੀ ਹੈ, ਵਿਰੋਧੀ ਧਿਰ ਦੇ ਨੇਤਾਵਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਫੰਡਾਂ ਨੂੰ ਲੈ ਕੇ ਸਾਰਾ ਕੁਝ ਠੀਕ ਨਹੀਂ ਹੋ ਰਿਹਾ।
ਹੂੰ ਹੂੰ ਕੋਈ ਅਰਥ ਆਪਾਂ ਰੱਖਦੇ ਕਿ ਮਾਇਨੇ ਕੀ ਰਹਿਣਗੇ, ਕੋਈ ਸਾਰਥਕ ਸਿੱਧ ਹੋਏਗਾ ਇਹ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ?
ਦੇਖੋ, ਸਾਰਥਕਤਾ ਦੀ ਗੱਲ ਤਾਂ ਇਹ ਹੈ ਕਿ ਜਿਹੜੇ ਮਸਲੇ ਲਗਾਤਾਰ ਆਪਾਂ ਇਹ ਕਹੀਏ ਕਿ ਸੋਸ਼ਲ ਮੀਡੀਆ ਤੇ ਚੱਲ ਰਹੇ ਸੀ, ਗੱਲ ਉਹਨਾਂ ਤੋਂ ਬਹੁਤੀ ਅੱਗੇ ਨਹੀਂ ਗਈ। ਉੱਥੇ ਵੀ ਇਹੀ ਸਾਰੀਆਂ ਗੱਲਾਂ, ਦੂਸ਼ਣਬਾਜ਼ੀ, ਪੈਸੇ ਕਿੱਥੇ ਗਏ, ਜਿਹੜੇ ਪੈਸੇ ਦਿੱਤੇ ਗਏ ਕੇਂਦਰ ਵੱਲੋਂ ਘੱਟ ਦਿੱਤੇ ਗਏ, ਜਿਹੜੇ ਪਹਿਲਾਂ ਫੰਡ ਰਿਲੀਫ ਵਾਲੇ ਪੈਸੇ ਆਏ ਸੀ ਉਹ ਹੁਣ ਕਿੱਥੇ ਹੈ, ਇਹਨਾਂ ਸਾਰਿਆਂ ਬਾਰੇ ਜਿਹੜੀ ਸਰਕਾਰੀ ਧਿਰ ਵੱਲੋਂ ਜਸਟੀਫਿਕੇਸ਼ਨ ਦਿੱਤੀ ਗਈ, ਵਿਰੋਧੀ ਧਿਰ ਵੱਲੋਂ ਆਪਣਾ ਜਿਹੜਾ ਬਾਹਰਲੇ ਪਾਸੇ ਪਹਿਲਾਂ ਤੋਂ ਗੱਲਬਾਤ ਚੱਲ ਰਹੀ ਸੀ ਉਹਨੂੰ ਹੋਰ ਆਪਾਂ ਇਹ ਕਹੀਏ ਕਿ ਪੁਖਤਾ ਤਰੀਕੇ ਨਾਲ ਰੱਖਣ ਦੀ ਕੋਸ਼ਿਸ਼ ਕੀਤੀ ਗਈ। ਇਹ ਪ੍ਰਮੁੱਖ ਗੱਲਾਂ ਜਿਹੜੀਆਂ ਸਾਡੇ ਸਾਹਮਣੇ ਆਈਆਂ।
ਬਿਲਕੁਲ।
ਹਾਂਜੀ।
ਖੈਰ, ਜਿਹੜਾ ਪੰਜਾਬ ਇਸ ਹਫਤੇ ਕਿੱਥੇ ਰਿਹਾ, ਕਿਵੇਂ ਰਿਹਾ, ਇਹਦੇ ਇਰਦ ਗਿਰਦ ਦੀ ਸਾਰੀ ਗੱਲਬਾਤ। ਖੈਰ ਡਾਕਟਰ ਸਾਹਿਬ, ਤੁਸੀਂ ਵਕਤ ਦਿੱਤਾ ਚੈਨਲ ਲਈ, ਤੁਹਾਡਾ ਧੰਨਵਾਦ।
ਧੰਨਵਾਦ ਜੀ।
e-Mission Punjabi.